ਤੁਹਾਨੂੰ ਪਤਾ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਕਿੰਨੀਆਂ ਬੇਰੀਆਂ ਹਨ?
ਹਰਿਮੰਦਰ ਸਾਹਿਬ ਦੀਆਂ ਪਰਿਕਰਮਾ ਵਿੱਚ ਚਾਰ ਬੇਰੀਆਂ ਨੇ। ਦੋ ਬੇਰੀਆਂ ਜਿੱਥੇ ਦੁੱਖ ਭੰਜਨੀ ਸਾਹਿਬ ਬੇਰੀ ਹੈ। ਇਹ ਉਹ ਬੇਰੀ ਹੈ ਜਿੱਥੇ ਬੀਬੀ ਰਜਨੀ ਦੇ ਪਤੀ ਗੁਰੂ ਦੀ ਕਿਰਪਾ ਨਾਲ ਅਰੋਗ ਹੋ ਗਏ ਸਨ ਇਸ਼ਨਾਨ ਕਰਕੇ। ਗੁਰੂ ਰਾਮਦਾਸ ਜੀ ਨੇ ਇਸ ਬੇਰੀ ਦਾ ਨਾਮ ਦੁੱਖ ਭੰਜਨੀ ਬੇਰੀ ਰੱਖਿਆ। ਤੀਸਰੀ ਬੇਰੀ ਜਦੋਂ ਆਪਾਂ ਹਰਿਮੰਦਰ ਸਾਹਿਬ ਜਾਂਦੇ ਦਰਸ਼ਨੀ ਡਿਉਢੀ ਤੇ ਹੈ, ਜਿਸ ਦਾ ਨਾਮ ਹੈ ਲਾਚੀ ਬੇਰ ਸਾਹਿਬ। ਇਹਦੇ ਬੇਰ ਛੋਟੇ-ਛੋਟੇ ਲਾਚੀਆਂ ਵਰਗੇ ਹਨ, ਇਸ ਕਰਕੇ ਇਸ ਨੂੰ ਲਾਚੀ ਬੇਰ ਕਿਹਾ ਜਾਂਦਾ ਹੈ। ਸੁੱਖਾ ਸਿੰਘ ਮਹਿਤਾਬ ਸਿੰਘ ਨੇ ਜਦੋਂ ਮੱਸੇ ਰੰਗੜ ਦਾ ਸਿਰ ਵੱਢਿਆ ਸੀ ਤਾਂ ਇਸ ਬੇਰੀ ਦੇ ਨਾਲ ਉਹਨਾਂ ਨੇ ਘੋੜੇ ਬੰਨ੍ਹ ਕੇ ਅੰਦਰ ਗਏ ਸਨ। ਹਰਿਮੰਦਰ ਸਾਹਿਬ ਸਰੋਵਰ ਦੀ ਪਰਿਕਰਮਾ ਵਿੱਚ ਚੌਥੀ ਬੇਰੀ ਹੈ ਬੇਰ ਬਾਬਾ ਬੁੱਢਾ ਸਾਹਿਬ ਜੀ। ਇਹ ਉਹ ਪਵਿੱਤਰ ਬੇਰੀ ਹੈ ਜਿਸ ਦੇ ਹੇਠਾਂ ਬੈਠ ਕੇ ਬਾਬਾ ਬੁੱਢਾ ਜੀ ਸਰੋਵਰ ਦੀ ਸੇਵਾ ਕਰਵਾਇਆ ਕਰਦੇ ਸਨ। ਇਹਨਾਂ ਬੇਰੀਆਂ ਤੋਂ ਬਿਨਾਂ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਹੋਰ ਕਿਹੜਾ ਦਰਖਤ ਹੈ? ਜੇਕਰ ਪਤਾ ਹੈ ਤਾਂ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸੋ। ਧੰਨਵਾਦ।